ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਥੇ ਸਾਰੇ ਸ਼ਹਿਰ ਦੇ ਵਿੱਚ ਐਮ ਸੀ ਦੀਆਂ ਵੋਟਾਂ ਪਈਆਂ, ਬੜੀ ਖੁਸ਼ੀ ਦੀ ਗੱਲ ਆ। ਕੋਈ ਅੱਛਾ ਐਮ ਸੀ ਆਏਗਾ ਤਾਂ ਕੋਈ ਸ਼ਹਿਰ ਦਾ ਕੰਮ ਚੰਗਾ ਵਿਕਾਸ ਹੋਏਗਾ ਨਾ। ਸਾਰੇ ਵਿਕਾਸ ਕਰਨ ਲਈ ਐਮ ਸੀ ਨੂੰ ਚੁਣਦੇ ਨੇ। ਆਓ ਤੁਹਾਨੂੰ ਮੈਂ ਦਿਖਾਵਾਂ, ਇੱਥੇ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਲੋਕ ਖੁਸ਼ੀਆਂ ਕਿੱਦਾਂ ਮਨਾ ਰਹੇ, ਦੇਖੋ ਤੁਸੀਂ। ਪਲੀਜ਼ ਦੇਖੋ, ਸ਼ਹੀਦੀ ਦਿਹਾੜੇ ਚੱਲ ਰਹੇ ਆ, ਪਰ ਇਹ ਲੋਕ ਖੁਸ਼ੀਆਂ ਮਨਾ ਰਹੇ। ਤੁਹਾਨੂੰ ਢੋਲ ਦੀ ਆਵਾਜ਼ ਸੁਣਦੀ ਹੈ, ਤੁਸੀਂ ਢੋਲ ਦੀ ਆਵਾਜ਼ ਸੁਣੋ। ਪਰ ਮੈਨੂੰ ਬਹੁਤ ਦੁੱਖ ਹੋ ਰਿਹਾ ਕਿ ਇਸ ਖੁਸ਼ੀ 'ਚ ਮਨਾ ਰਹੇ ਆ, ਸ਼ਹੀਦੀ ਦਿਹਾੜੇ ਚੱਲ ਰਹੇ ਆ। ਖੁਸ਼ੀ ਆਪਣੀ ਨੂੰ ਥੋੜ੍ਹੇ ਦਿਨ ਲਈ ਜ਼ਰੂਰ ਪਲੀਜ਼ ਦਬਾ ਕੇ ਰੱਖੋ। ਧੰਨਵਾਦ ਤੁਹਾਡਾ, ਮਿਹਰਬਾਨੀ। ਮੈਂ ਤਾਂ ਤੁਹਾਨੂੰ ਆਪਣਾ ਫਰਜ਼ ਸਮਝ ਕੇ ਦਿਖਾ ਦਿੱਤਾ ਕਿ ਕੀ ਕਰ ਰਹੇ ਨੇ ਲੋਕ, ਪਰ ਤੁਸੀਂ ਦੱਸਣਾ ਅੱਗੇ ਕਿ ਇਹ ਚੰਗਾ ਹੋ ਰਿਹਾ। ਕੁਝ ਦਿਨ ਲਈ ਆਪਣੀਆਂ ਖੁਸ਼ੀਆਂ ਨੂੰ ਦਬਾ ਕੇ ਰੱਖੋ ਪਲੀਜ਼। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ। ਅਸੀਂ ਆਪਣੇ ਬੱਚਿਆਂ ਨੂੰ ਦੋ ਮਿੰਟ ਅੱਖਾਂ ਤੋਂ ਦੂਰ ਨਹੀਂ ਕਰਦੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰਾ ਪਰਿਵਾਰ ਵਾਰਿਆ, ਸਾਰਾ ਬੰਸ ਵਾਰ ਦਿੱਤਾ। ਕੌਣ ਨਹੀਂ ਚਾਹੁੰਦਾ ਕਿ ਸਾਡੇ ਬੱਚਿਆਂ ਦੀਆਂ ਖੁਸ਼ੀਆਂ ਹੋਣ? ਪਰ ਉਹਨਾਂ ਨੂੰ ਵੀ ਸੀ ਸਾਡੇ ਖੁਸ਼ੀਆਂ ਹੋਣ, ਪਰ ਨਹੀਂ, ਸਾਡੇ ਲਈ ਇਹ ਸਾਰਾ ਆਪਣਾ ਪਰਿਵਾਰ ਵਾਰ ਦਿੱਤਾ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਨ ਚਾਰ ਕੁਛ ਦਿਨ ਲਈ ਖੁਸ਼ੀਆਂ ਨੂੰ ਦਬਾ ਕੇ ਰੱਖੋ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਸ ਤਰ੍ਹਾਂ ਦੇ ਵਿਚਾਰ ਲੱਗੇ, ਪਲੀਜ਼ ਕਮੈਂਟ 'ਚ ਜ਼ਰੂਰ ਦੱਸਣਾ। ਧੰਨਵਾਦ ਜੀ।